सोचता हूं तो स्याही सूख जाती है। मोदी जी, हर बात ही जुमला निकली, अब तो ये भी शक है कि चाय बनानी आती है। चाय भी नहीं बनानी आती होगी, पक्का ये भी झूठ होगा यार। बोल दो, कुछ भी बोल दो, बस बोल लिए जाओ, बोलते रहे। पंद्रह लाख दे देंगे, काला धन ले आएंगे, इक्कीस सौ पच्चीस सौ, पता नहीं क्या कर रहे हैं यार। सो इसलिए हम आपके पास आए हैं। सतेंद्र भाई, अपना जो ईवीएम में कितने नंबर पर है, जो हमारा बटन है मशीन में, वो तीसरे नंबर पर है। मशीन में तीसरे नंबर पर है, लेकिन नतीजे में पहले नंबर पे आना। सुबह सुबह जाइए आराम से, सुबह नहा धो के, स्नान करके, ਵਾਹਿਗੁਰੂ ਦਾ ਨਾਮ ਲੈ ਕੇ, ਅੰਮ੍ਰਿਤ ਵੇਲੇ ਬਾਣੀ ਪੜ੍ਹ ਕੇ, ਸਰਬੱਤ ਦਾ ਭਲਾ ਕਹਿ ਕੇ ਜਾਇਓ ਤੇ ਜਾ ਕੇ ਤੀਜੇ ਨੰਬਰ ਵਾਲਾ ਬਟਨ, ਇਹਨਾਂ ਦੀ ਫੋਟੋ ਲੱਗੀ ਹੋਊਗੀ ਤੇ ਝਾੜੂ ਦਾ ਚੋਣ ਨਿਸ਼ਾਨ, ਬਟਨ ਦੱਬ ਕੇ ਵਾਪਸ ਆ ਜਿਓ। ਕੋਈ ਹੋਰ ਬਟਨ ਵੱਲ ਦੇਖਿਓ ਵੀ ਨਾ, ਨਹੀਂ ਤਾਂ ਕਾਲਾ ਮੋਤੀਆ ਉੱਤਰ ਸਕਦਾ ਅੱਖਾਂ 'ਚੋਂ। ਐਡੇ ਭ੍ਰਿਸ਼ਟਾਚਾਰੀ ਨੇ ਇਹ। ਦੇਖਿਓ ਹੀ ਨਾ, ਆਪਾਂ ਨੇ ਦੇਖਣਾ ਹੀ ਨਹੀਂ। ਜੇ ਜਿਹੜੇ ਰਾਹ ਪੈਣਾ ਹੀ ਨਹੀਂ, ਉਹਦਾ ਪੁੱਛਣਾ ਕੀ? ਸਿੱਧੀ ਜੀ ਗੱਲ ਹੈ, ਜਿਹੜੇ ਰਾਹ ਪੈਣਾ ਹੀ ਨਹੀਂ, ਉਹਦਾ ਪੁੱਛਣਾ ਕੀ ਵੀ ਕਿੱਧਰ ਨੂੰ ਜਾਂਦਾ, ਜਾਈ ਜਾਵੇ ਜਿੱਧਰ ਨੂੰ ਜਾਂਦਾ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਇਕੱਠੇ ਹੋ ਕੇ, ਪਹਿਲਾਂ ਵੀ ਤੁਸੀਂ ਮਾਨ ਸਨਮਾਨ ਰੱਖਿਆ ਔਰ ਇਹਨਾਂ ਨੂੰ ਜੇਲ੍ਹ 'ਚ ਭੇਜਤਾ। ਇਹਨਾਂ ਨੇ ਜੇਲ੍ਹ ਦੇ ਵਿੱਚ ਵੀ ਇਹਨੂੰ ਕੋਸ਼ਿਸ਼ ਕੀਤੀ ਗਈ ਕਿ ਇਹਨੂੰ ਖਰੀਦ ਲਈਏ, ਇਹਨੂੰ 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 ਤੋੜ ਲਈਏ, ਇਹਦੇ ਘਰਦਿਆਂ ਨੂੰ ਤੰਗ ਕਰ ਲਈਏ ਵੀ ਵਿਕ ਜੇ ਵਿਕ ਜੇ। ਪਰ ਪੰਗਾ ਇਹ ਹੈ ਨਾ ਕਿ ਕੀਮਤ ਵੀ ਉਹਦੀ ਲੱਗਦੀ ਹੈ ਜਿਹੜਾ ਮੰਡੀ 'ਚ ਹੋਵੇ। ਜਦੋਂ ਮੰਡੀ 'ਚ ਹੀ ਹੈ ਨਹੀਂ, ਕੀਮਤ ਕੀ ਲਾ ਦੋਗੇ ਅਸੀਂ? ਨਹੀਂ, ਅਸੀਂ ਨਹੀਂ। ਇਹੋ ਜਿਹਾ ਇਮਾਨਦਾਰ ਔਰ ਇਹੋ ਜਿਹਾ ਟਿਕਾਊ ਬੰਦਾ ਨਹੀਂ ਮਿਲ ਸਕਦਾ, ਤੁਸੀਂ ਯਕੀਨ ਕਰ ਸਕਦੇ ਹੋ। ਸੋ ਇਸ ਕਰਕੇ ਅਰਵਿੰਦ ਕੇਜਰੀਵਾਲ ਹੋਰਾਂ ਦੇ ਸਿਪਾਹੀ ਆ, ਸੱਚੇ ਸਿਪਾਹੀ ਆ। ਤੁਸੀਂ ਵੀ ਬਹੁਤ ਭੈਣਾਂ ਖੜੀਆਂ ਨੇ, ਮਾਵਾਂ ਖੜੀਆਂ ਨੇ, ਔਰ ਇਹੋ ਜਿਹੇ ਵੇਲੇ ਕੰਮ ਕਬੀਲਦਾਰੀ ਦੇ ਛੱਡ ਕੇ ਇੱਥੇ ਆਏ ਹੋ। ਆ ਮੇਰੀ ਤਾਂ ਮੇਰੀ ਆ ਦੇਖੋ, ਆ ਫੁੱਲ ਦੇਖੋ, ਉਹ ਗੱਡੀ ਭਰੀ ਪਈ ਆ ਫੁੱਲਾਂ ਨਾਲ। ਮੈਂ ਤਾਂ ਪਰਮਾਤਮਾ ਦਾ ਸ਼ੁਕਰ ਕਰਦਾ, ਤਿੰਨੇ ਟਾਈਮ ਅਰਦਾਸ ਕਰਦਾ, ਪਰਮਾਤਮਾ पुराने जन्म का कोई पुण्य नहीं था जो मुझे फूल मिल रहे हैं। ਲੀਡਰਾਂ ਨੂੰ ਜੁੱਤੇ ਮਿਲਦੇ, ਜੁੱਤੇ।
ਇੱਕ ਪਾਸੇ ਇਹ ਹੈ ਕਿ ਸਾਨੂੰ ਫੁੱਲਾਂ ਨਾਲ ਭਰਤਾ, ਸਾਨੂੰ ਪਿਆਰ ਕਰਦੇ ਹੋ, ਦੂਜੇ ਪਾਸੇ ਬੀਜੇਪੀ ਵਾਲੇ ਤੇ ਕਾਂਗਰਸ ਵਾਲੇ ਨੇ ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਜੇ ਉਂਗਲ ਨਾ ਲੈ ਕੇ ਜਾਣ, ਛਾਂਪ ਛੱਲਾ ਤਾਂ ਲਈ ਜਾਂਦੇ ਆ, ਖਾਲੀ ਨਹੀਂ ਜਾਂਦੇ ਉਹ। ਸੋ ਇਸ ਕਰਕੇ ਤੁਹਾਨੂੰ ਬੇਨਤੀ ਕਰਨ ਆਇਆ, ਸ਼ਹੀਦਾਂ ਦੇ, ਗੁਰੂਆਂ ਦੇ ਪਰਿਵਾਰਾਂ ਦੇ ਵਾਰਸਾਂ, ਜਿਨ੍ਹਾਂ ਨੇ ਪੜਦਾਦਿਆਂ ਤੋਂ ਲੈ ਕੇ ਪੋਤਿਆਂ ਤੱਕ ਕੁਰਬਾਨੀਆਂ ਦੇ ਦਿੱਤੀਆਂ ਕੌਮ ਵਾਸਤੇ, ਤੇ ਸਾਨੂੰ ਨਾ ਕਿਰਪਾ ਕਰਕੇ ਦੱਸਣ ਕਿ ਦੇਸ਼ ਭਗਤੀ ਕੀ ਹੁੰਦੀ ਹੈ। ਅਸੀਂ ਤਾਂ ਦੇਸ਼ ਬਣਾਉਣ ਵਾਸਤੇ ਸਾਡੇ ਤਾਂ ਸ਼ਹੀਦੀਆਂ ਨੱਬੇ ਪਰਸੈਂਟ ਪੰਜਾਬੀਆਂ ਦੀਆਂ ਨੇ ਸਾਡੇ 'ਚ। ਇਸ ਕਰਕੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾਇਓ, ਇਨਕਲਾਬ। ਨਾ ਨਾ ਨਾ, ਗੱਲ ਨਹੀਂ ਬਣੀ। ਕੇਜਰੀਵਾਲ ਨੇ ਮੈਨੂੰ ਪੁੱਛਣਾ ਗੱਡੀ 'ਚ ਬਹਿ ਕੇ, ਕਹਾਂ ਗਏ ਥੇ? ਮੈਂ ਕਹੂੰਗਾ ਜੀ Peera Garhi. ਨਾਰੇ ਕੈਸੇ ਲੱਗ ਰਹੇ ਥੇ? ਘੱਟੋ ਘੱਟ ਮੈਂ ਫਿਰ ਕਹਾਂ ਜੀ ਨਾਰੇ ਤਾਂ ਫਿਰ ਤੁਹਾਡੇ ਘਰੇ ਵੀ ਸੁਣੇ ਹੋਣੇ, ਇੰਨੀ ਉੱਚੀ ਤਾਂ ਲਾਓ ਨਾ, ਇੰਡੀਆ ਗੇਟ ਤਾਂ ਟਪਾਓ। ਇਨਕਲਾਬ। ਥੋੜੇ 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 ਜਿਹਾ ਹੋਰ ਚੱਕ ਲਓ, ਐ ਨਾ ਕਰੋ, ਮੇਰੀ ਮੇਰੀ ਤਾਂ ਲਾਜ ਰੱਖੋ। ਹੁਣ ਤਿੰਨ ਸਾਲ ਦਾ ਮੁੱਖ ਮੰਤਰੀ ਪੰਜਾਬ ਤੋਂ ਆਇਆ ਹੈ ਤੇ ਤੁਸੀਂ ਇਨਕਲਾਬ ਜਿੰਦਾਬਾਦ, ਐਂ ਜੇ ਨਹੀਂ ਗੱਲ ਬਣਦੀ। ਇਹ ਕਿਹੜਾ ਮੇਰਾ ਨਾਰਾ ਹੈ, ਇਹ ਤਾਂ ਭਗਤ ਸਿੰਘ ਦਾ। ਇਨਕਲਾਬ, ਇਨਕਲਾਬ। ਮੈਂ ਮੈਨੂੰ ਗੱਲ ਯਾਦ ਆ ਗਈ, ਜਦੋਂ ਨਾ ਦੋ ਹਜ਼ਾਰ ਵੀਹ ਚ ਰਾਮਲੀਲਾ ਗਰਾਊਂਡ 'ਚ ਮੋਦੀ ਨੇ ਰੈਲੀ ਕੀਤੀ ਵਿਧਾਨ ਸਭਾ ਵੇਲੇ, ਮੈਂ ਕੇਜਰੀਵਾਲ ਸਾਹਿਬ ਨਾਲ ਬੈਠਾ ਸੀ, ਜੈਨ ਸਾਹਿਬ ਵੀ ਬੈਠੇ ਸੀ, ਅਸੀਂ Live ਦੇਖ ਰਹੇ ਸੀ। ਬੜਾ ਇਕੱਠ ਹੋਇਆ ਵੀ, ਇਕੱਠ ਤਾਂ ਉਹਨਾਂ ਦੇ ਹੋ ਜਾਂਦਾ ਕਿਉਂਕਿ ਉਹ ਤਾਂ ਉਹ ਤਾਂ ਦਿਹਾੜੀ ਤੇ ਲੈ ਕੇ ਆਉਂਦੇ ਆ, ਉਹ ਤਾਂ ਪੈਸੇ ਦੇ ਕੇ ਲੈ ਕੇ ਆਉਂਦੇ ਆ, ਮੋਦੀ ਮੋਦੀ ਕਰਨਾ ਬਸ ਨਾ। ਬਾਅਦ ਚ ਉਹ ਵੀ ਮੁੱਕਰ ਜਾਂਦੇ ਆ, ਪੈਸੇ ਵੀ ਨਹੀਂ ਦਿੰਦੇ ਉਹਨਾਂ ਦੇ ਵਿਚਾਰਿਆਂ ਦੇ, ਗਰੀਬਾਂ ਦੇ ਨਹੀਂ ਦਿੰਦੇ ਨਹੀਂ ਉਹਨਾਂ ਦੇ। ਤੇ ਨਾ ਮੈਂ ਜਦੋਂ ਦੇਖੇ ਨਾਰੇ ਲੱਗਦੇ ਸਟੇਜ ਤੋਂ, ਮੈਂ ਕਿਹਾ ਜੀ ਕੇਜਰੀਵਾਲ ਸਾਹਿਬ शपथ लेने की तैयारी कीजिए, मुख्यमंत्री बनेंगे आप। मैंने कहा आपको कैसे पता चल गया? मैं कहा नारे लग नारे देख के पता चल गया। कहते नारे तो अच्छे लग रहे हैं। मैंने कहा सर नारे अच्छे लग रहे हैं, लेकिन नारे लगाने वालों का मूड देखो आप। कहते कैसे? ਹੁਣ ਨਾਰਾ ਲੱਗ ਰਿਹਾ ਸੀਗਾ ਸਟੇਜ ਤੋਂ ਹਰ ਹਰ ਮੋਦੀ, ਤੇ ਜਿਹੜੇ ਅੱਗੇ ਬੈਠੇ ਸੀ ਲੋਕ ਉਹ ਕਹਿੰਦੇ ਸੀ ਹਰ ਹਰ ਮੋਦੀ। ਮੈਂ ਕਿਹਾ ਜੀ ਹੱਥ ਤਾਹਾਂ ਜਾਂਦਾ ਹੈ, ਗਰਦਨ ਥੱਲੇ ਜਾਂਦੀ ਹੈ, ਇਹ ਦਿਹਾੜੀ ਤੇ ਆਏ ਹੋਏ ਨੇ, ਇਹ ਵੋਟਾਂ ਨਹੀਂ ਪਾਉਂਦੇ। ਸੋ ਜਦੋਂ ਨਾਰਾ ਲੱਗਦਾ ਤਾਂ ਐ ਜਾਂਦਾ ਅਸਲੀ ਨਾਰਾ, ਇਨਕਲਾਬ, ਭਾਰਤ ਮਾਤਾ ਕੀ, ਜੋ ਬੋਲੇ ਸੋ ਨਿਹਾਲ। ਜਿਉਂਦੇ ਵਸਦੇ ਜਿਉਂਦੇ ਵਸਦੇ ਰਹੋ। ਬੋਲੇ ਸੋ ਨਿਹਾਲ।
Peeragarhi camp के सभी बहन भाई, मेरे छोटे बड़े भाई, मेरी माएं, मेरी बहनें, ਪੰਜਾਬੀ ਚ ਵੀ ਬੋਲੂੰਗਾ ਮੈਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਤਾਂ ਮੈंने ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਪ੍ਰੋਗਰਾਮ ਅੱਜ ਨਹੀਂ ਸੀ, ਜਿਹੜਾ ਲਿਖਤੀ ਰੂਪ ਦੇ ਵਿੱਚ ਆਇਆ ਸੀ। ਉਹਦੇ ਵਿੱਚ ਮੈਂ ਅੱਜ ਸਿਰਫ shakur Basti, ਉਹ ਵੀ ਇਹਨਾਂ ਦਾ ਇਲਾਕਾ ਹੈ, ਉਸ ਤੋਂ ਬਾਅਦ ਤ੍ਰੀਨਗਰ, ਉਸ ਤੋਂ ਬਾਅਦ ਮੰਗੋਲਪੁਰੀ, ਤਿੰਨ ਪ੍ਰੋਗਰਾਮ ਸੀ। ਤਾਂ ਇਹ ਕਹਿੰਦੇ ਵੀ ਤੁਸੀਂ ਮੰਗੋਲਪੁਰੀ ਤੋਂ ਵਾਪਸ ਜਾਣਾ ਤੇ Peera Garhi ਉੱਥੇ ਆ ਜਾਓ ਪਲੀਜ਼, ਚਾਹੇ ਸੱਤ ਵਜੇ ਆ ਜਾਓ, ਸਾਢੇ ਛੇ ਆ ਜਾਓ, ਸਾਨੂੰ ਕੋਈ। ਮੈਂ ਕਿਹਾ ਵੀ ਜੇ ਕਹਿੰਦੇ ਤੁਸੀਂ ਜਮੇ ਉੱਥੋਂ ਦੀ ਹੀ ਲੰਘਣਾ, ਮਤਲਬ ਵੀ ਉਹ ਮੰਗੋਲਪੁਰੀ ਤੋਂ ਖਤਮ ਕਰਕੇ ਆਏ ਹਾਂ। ਤੇ ਮੈਂ ਕਿਹਾ ਜੀ ਜਿੱਥੇ ਤੁਸੀਂ ਕਹੋਗੇ ਅਸੀਂ ਤਾਂ ਹਾਜ਼ਰ ਹਾਂ, ਕੇਜਰੀਵਾਲ ਦੇ ਸਿਪਾਹੀ ਹਾਂ, ਜਿਹੜੇ ਮਰਜ਼ੀ ਮੋਰਚੇ ਤੇ ਡਿਊਟੀ ਲਾ ਦਿਓ ਸਾਨੂੰ, ਅਸੀਂ ਤਾਂ ਖੜੇ ਹਾਂ। ਤੇ Peera Garhi ਨਾਲ ਵੈਸੇ ਵੀ ਮੇਰਾ ਬੜਾ ਇਮੋਸ਼ਨਲ ਰਿਸ਼ਤਾ। ਮੈਂ ਬਹੁਤ ਜਦੋਂ ਮੈਂ ਕਲਾਕਾਰ ਵੀ ਹੁੰਦਾ ਸੀ ਨਾ, ਉਦੋਂ ਮੈਂ ਪਤਾ ਕਰਦਾ ਸੀ Peera Garhi ਦੇ ਵਿੱਚ ਕੌਣ ਕੌਣ ਰਹਿੰਦਾ ਹੈ, ਕੌਣ। ਬੜੀਆਂ ਤੁਸੀਂ ਦੁੱਖ ਕਸ਼ਟ ਝੱਲੇ ਹੋਏ ਨੇ, ਬੜੇ ਦੁੱਖ ਕਸ਼ਟ ਝੱਲ ਕੇ ਤੁਸੀਂ ਇੱਥੇ ਬੈਠੇ ਹੋ। ਤੇ ਕੈਂਪ ਕਹਿੰਦੇ ਆ ਇਹਨੂੰ, ਕੈਂਪ ਮਤਲਬ ਕੀ ਕਰੀਏ, ਕੋਈ ਗੱਲ ਕੁਦਰਤ ਹੈ, ਪਰਮਾਤਮਾ ਹੈ, ਕਦੇ ਮੌਕਾ ਦੇਊਗਾ ਤਾਂ ਇਹ Peera Garhi ਦੇ ਲੋਕ ਇੱਥੋਂ ਡੀਸੀ ਬਣ ਕੇ ਸਾਡੇ ਬੱਚੇ ਨਿਕਲਣਗੇ, ਇੱਥੋਂ ਐਸਐਸਪੀ ਬਣ ਕੇ ਨਿਕਲਣਗੇ। ਸੋ ਜਿੰਨਾ ਇਕੱਠ ਤੁਸੀਂ ਕਰੀ ਬੈਠੇ ਹੋ, ਮੈਨੂੰ ਤਾਂ ਲੱਗਦਾ ਹੁਣ ਮੈਨੂੰ ਬੋਲਣ ਦੀ ਲੋੜ ਪੈ ਰਹੀ। ਜੇ ਪੰਜ ਤਰੀਕ ਨੂੰ ਸਮਝ ਲਓ ਜਿੰਨੇ ਤੁਸੀਂ ਆਏ ਹੋ, ਜੇ ਦੋ ਦੋ ਤੁਹਾਡੇ ਘਰੇ ਵੀ ਰਹਿ ਗਏ ਹੋਣੇ, ਤਿੰਨ ਤਿੰਨ ਘਰੇ ਰਹਿ ਗਏ, ਜੇ ਇੰਨੀਆਂ ਹੀ ਪੈ ਜਾਣ ਲੈ ਜੇ ਆਹ ਬੰਦਾ ਜਿੱਤ ਗਿਆ ਬਸ। ਜੇ ਸਾਰੀਆਂ ਵੋਟਾਂ ਤਾਂ ਗਲੀਆਂ 'ਚ ਫਿਰਦੀਆਂ ਨੇ। ਇਹ ਕਾਂਗਰਸ ਵਾਲੇ ਤੇ ਬੀਜੇਪੀ ਵਾਲੇ ਕਿੱਥੇ ਫਿਰਦੇ ਨੇ? ਉਹ ਊਂ ਫਿਰਦੇ ਤੁਰੇ ਫਿਰਦੇ ਸੜਕਾਂ ਤੇ ਤੁਰੇ ਫਿਰਦੇ ਆਏ ਆਏ ਕਰਦੇ ਆ, ਕੀ ਕਰੀਏ ਜੀ, ਕੀ ਕਰੀਏ। ਮੈਂ ਤਾਂ ਪਾਰਲੀਮੈਂਟ 'ਚ ਵੀ ਕਹਿਤਾ ਸੀ, ਮੈਂ ਕਿਹਾ ਜੀ पंद्रह लाख की रकम लिखता हूं तो कलम रुक जाती है, काले धन के बारे में सोचता हूं तो स्याही सूख जाती है। मोदी जी हर बात ही जुमला निकली, अब तो ये भी शक है कि चाय बनानी आती है, चाय भी नहीं बनानी आती होगी, पक्का ये भी झूठ होगा यार।
बोल दो, कुछ भी बोल दो, बस बोल लिए जाओ, बोलते रहे। पंद्रह लाख दे देंगे, काला धन ले आएंगे, इक्कीस सौ पच्चीस सौ, पता नहीं क्या कर रहे हैं यार। सो इसलिए हम आपके पास आए हैं। सतेंद्र भाई, अपना जो ई वी एम में कितने नंबर पर है, जो हमारा बटन है मशीन में, वो तीसरे नंबर पर है। मशीन में तीसरे नंबर पर है, लेकिन नतीजे में पहले नंबर पे आना। सुबह सुबह जाइए आराम से, सुबह नहा धो के स्नान करके ਵਾਹਿਗੁਰੂ ਦਾ ਨਾਮ ਲੈ ਕੇ ਅੰਮ੍ਰਿਤ ਵੇਲੇ ਬਾਣੀ ਪੜ੍ਹ ਕੇ ਸਰਬੱਤ ਦਾ ਭਲਾ ਕਹਿ ਕੇ ਜਾਇਓ ਤੇ ਜਾ ਕੇ ਤੀਜੇ ਨੰਬਰ ਵਾਲਾ ਬਟਨ, ਇਹਨਾਂ ਦੀ ਫੋਟੋ ਲੱਗੀ ਹੋਊਗੀ ਤੇ ਝਾੜੂ ਦਾ ਚੋਣ ਨਿਸ਼ਾਨ, ਬਟਨ ਦੱਬ ਕੇ ਵਾਪਸ ਆ ਜਿਓ। ਕੋਈ ਹੋਰ ਬਟਨ ਵੱਲ ਦੇਖਿਓ ਵੀ ਨਾ, ਨਹੀਂ ਤਾਂ ਕਾਲਾ ਮੋਤੀਆ ਉੱਤਰ ਸਕਦਾ ਅੱਖਾਂ 'ਚ। ਐਡੇ ਭ੍ਰਿਸ਼ਟਾਚਾਰੀ ਨੇ ਇਹ। ਦੇਖਿਓ ਹੀ ਨਾ, ਆਪਾਂ ਵੇਖਣਾ ਹੀ ਨਹੀਂ। ਜੇ ਜਿਹੜੇ ਰਾਹ ਪੈਣਾ ਹੀ ਨਹੀਂ, ਉਹਦਾ ਪੁੱਛਣਾ ਕੀ? ਸਿੱਧੀ ਜੀ ਗੱਲ ਹੈ, ਜਿਹੜੇ ਰਾਹ ਪੈਣਾ ਹੀ ਨਹੀਂ ਉਹਦਾ ਪੁੱਛਣਾ ਕੀ ਵੀ ਕਿੱਧਰ ਨੂੰ ਜਾਂਦਾ, ਜਾਈ ਜਾਵੇ ਜਿੱਧਰ ਨੂੰ ਜਾਂਦਾ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਇਕੱਠੇ ਹੋ ਕੇ, ਪਹਿਲਾਂ ਵੀ ਤੁਸੀਂ ਮਾਨ ਸਨਮਾਨ ਰੱਖਿਆ ਔਰ ਇਹਨਾਂ ਨੂੰ ਜੇਲ੍ਹ 'ਚ ਭੇਜਤਾ। ਇਹਨਾਂ ਨੇ ਜੇਲ੍ਹ ਦੇ ਵਿੱਚ ਵੀ ਇਹਨੂੰ ਕੋਸ਼ਿਸ਼ ਕੀਤੀ ਗਈ ਕਿ ਇਹਨੂੰ ਖਰੀਦ ਲਈਏ, ਇਹਨੂੰ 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 ਤੋੜ ਲਈਏ, ਇਹਦੇ ਘਰਦਿਆਂ ਨੂੰ ਤੰਗ ਕਰ ਲਈਏ ਵੀ ਵਿਕ ਜੇ ਵਿਕ ਜੇ। ਪਰ ਪੰਗਾ ਇਹ ਹੈ ਨਾ ਕਿ ਕੀਮਤ ਵੀ ਉਹਦੀ ਲੱਗਦੀ ਹੈ ਜਿਹੜਾ ਮੰਡੀ 'ਚ ਹੋਵੇ। ਜਦੋਂ ਮੰਡੀ 'ਚ ਹੀ ਹੈ ਨਹੀਂ, ਕੀਮਤ ਕੀ ਲਾ ਦੋਗੇ ਅਸੀਂ? ਨਹੀਂ, ਅਸੀਂ ਨਹੀਂ। ਇਹੋ ਜਿਹਾ ਇਮਾਨਦਾਰ ਔਰ ਇਹੋ ਜਿਹਾ ਟਿਕਾਊ ਬੰਦਾ ਨਹੀਂ ਮਿਲ ਸਕਦਾ, ਤੁਸੀਂ ਯਕੀਨ ਕਰ ਸਕਦੇ ਹੋ। ਸੋ ਇਸ ਕਰਕੇ ਅਰਵਿੰਦ ਕੇਜਰੀਵਾਲ ਹੋਰਾਂ ਦੇ ਸਿਪਾਹੀ ਆ, ਸੱਚੇ ਸਿਪਾਹੀ ਆ। ਤੁਸੀਂ ਵੀ ਬਹੁਤ ਭੈਣਾਂ ਖੜੀਆਂ ਨੇ, ਮਾਵਾਂ ਖੜੀਆਂ ਨੇ, ਔਰ ਇਹੋ ਜਿਹੇ ਵੇਲੇ ਕੰਮ ਕਬੀਲਦਾਰੀ ਦੇ ਛੱਡ ਕੇ ਇੱਥੇ ਆਏ ਹੋ। ਆ ਮੇਰੀ ਤਾਂ ਮੇਰੀ ਆ ਦੇਖੋ, ਆ ਫੁੱਲ ਦੇਖੋ, ਉਹ ਗੱਡੀ ਭਰੀ ਪਈ ਆ ਫੁੱਲਾਂ ਨਾਲ। ਮੈਂ ਤਾਂ ਪਰਮਾਤਮਾ ਦਾ ਸ਼ੁਕਰ ਕਰਦਾ, ਤਿੰਨੇ ਟਾਈਮ ਅਰਦਾਸ ਕਰਦਾ, ਪਰਮਾਤਮਾ पुराने जन्म का कोई पुण्य था जो मुझे फूल मिल रहे हैं। ਲੀਡਰਾਂ ਨੂੰ ਜੁੱਤੇ ਮਿਲਦੇ, ਜੁੱਤੇ। ਇੱਕ ਪਾਸੇ ਇਹ ਹੈ ਕਿ ਸਾਨੂੰ ਫੁੱਲਾਂ ਨਾਲ ਭਰਤਾ, ਸਾਨੂੰ ਪਿਆਰ ਕਰਦੇ ਹੋ, ਦੂਜੇ ਪਾਸੇ ਬੀਜੇਪੀ ਵਾਲੇ ਤੇ ਕਾਂਗਰਸ ਵਾਲੇ ਨੇ ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ।
ਜੇ ਉਂਗਲ ਨਾ ਲੈ ਕੇ ਜਾਣ, ਛਾਂਪ ਛੱਲਾ ਤਾਂ ਲਈ ਜਾਂਦੇ ਆ, ਖਾ ਲੈਂਦੇ ਹੋ। ਸੋ ਇਸ ਕਰਕੇ ਤੁਹਾਨੂੰ ਬੇਨਤੀ ਕਰਨ ਆਇਆ, ਸ਼ਹੀਦਾਂ ਦੇ, ਗੁਰੂਆਂ ਦੇ ਪਰਿਵਾਰਾਂ ਦੇ ਵਾਰਸਾਂ, ਜਿਨ੍ਹਾਂ ਨੇ ਪੜਦਾਦਿਆਂ ਤੋਂ ਲੈ ਕੇ ਪੋਤਿਆਂ ਤੱਕ ਕੁਰਬਾਨੀਆਂ ਦੇ ਦਿੱਤੀਆਂ ਕੌਮ ਵਾਸਤੇ, ਸਾਨੂੰ ਨਾ ਕਿਰਪਾ ਕਰਕੇ ਦੱਸ ਸਖਤੀ ਕੀ ਹੁੰਦੀ। ਅਸੀਂ ਤਾਂ ਦੇਸ਼ ਬਣਾਉਣ ਵਾਸਤੇ, ਸਾਡੇ ਤਾਂ ਸ਼ਹੀਦੀਆਂ ਨੱਬੇ ਪਰਸੈਂਟ ਪੰਜਾਬੀਆਂ ਦੀਆਂ ਨੇ ਸਾਡੇ। ਇਸ ਕਰਕੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾਇਓ, ਇਨਕਲਾਬ। ਨਾ ਨਾ ਨਾ, ਗੱਲ ਨਹੀਂ ਬਣੀ। ਕੇਜਰੀਵਾਲ ਨੇ ਮੈਨੂੰ ਪੁੱਛਣਾ ਗੱਡੀ 'ਚ ਬਹਿ ਕੇ, ਕਹਾਂ ਗਏ ਥੇ? ਮੈਂ ਕਹੂੰਗਾ ਜੀ Peera Garhi. ਨਾਰੇ ਕੈਸੇ ਲੱਗ ਰਹੇ ਥੇ? ਘੱਟੋ ਘੱਟ ਮੈਂ ਫਿਰ ਕਹਾਂ ਜੀ ਨਾਰੇ ਤਾਂ ਫਿਰ ਤੁਹਾਡੇ ਘਰੇ ਵੀ ਸੁਣੇ ਹੋਣੇ, ਇੰਨੀ ਉੱਚੀ ਤਾਂ ਲਾਓ ਨਾ, ਇੰਡੀਆ ਗੇਟ ਤਾਂ ਟਪਾਓ। ਇਨਕਲਾਬ। ਥੋੜੇ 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 ਹੋਰ ਚੱਕ ਲਓ, ਐ ਨਾ ਕਰੋ, ਮੇਰੀ ਮੇਰੀ ਤਾਂ ਲਾਜ ਰੱਖੋ। ਹੁਣ ਤਿੰਨ ਸਾਲ ਦਾ ਮੁੱਖ ਮੰਤਰੀ ਪੰਜਾਬ ਤੋਂ ਆਇਆ ਹੈ ਤੇ ਤੁਸੀਂ ਇਨਕਲਾਬ ਜਿੰਦਾਬਾਦ, ਐਂ ਜੇ ਨਹੀਂ ਗੱਲ ਬਣਦੀ। ਇਹ ਕਿਹੜਾ ਮੇਰਾ ਨਾਰਾ ਹੈ, ਇਹ ਤਾਂ ਭਗਤ ਸਿੰਘ ਦਾ। ਇਨਕਲਾਬ, ਇਨਕਲਾਬ। ਮੈਂ ਮੈਨੂੰ ਗੱਲ ਯਾਦ ਆ ਗਈ, ਜਦੋਂ ਨਾ ਦੋ ਹਜ਼ਾਰ ਵੀਹ ਚ ਰਾਮਲੀਲਾ ਗਰਾਊਂਡ 'ਚ ਮੋਦੀ ਨੇ ਰੈਲੀ ਕੀਤੀ ਵਿਧਾਨ ਸਭਾ ਵੇਲੇ, ਮੈਂ ਕੇਜਰੀਵਾਲ ਸਾਹਿਬ ਨਾਲ ਬੈਠਾ ਸੀ, ਜੈਨ ਸਾਹਿਬ ਵੀ ਬੈਠੇ ਸੀ, ਅਸੀਂ Live ਦੇਖ ਰਹੇ ਸੀ। ਬੜਾ ਇਕੱਠ ਹੋਇਆ ਵੀ, ਇਕੱਠ ਤਾਂ ਉਹਨਾਂ ਦੇ ਹੋ ਜਾਂਦਾ ਕਿਉਂਕਿ ਉਹ ਤਾਂ ਉਹ ਤਾਂ ਦਿਹਾੜੀ ਤੇ ਲੈ ਕੇ ਆਉਂਦੇ ਆ, ਉਹ ਤਾਂ ਪੈਸੇ ਦੇ ਕੇ ਲੈ ਕੇ ਆਉਂਦੇ ਆ, ਮੋਦੀ ਮੋਦੀ ਕਰਨਾ ਬਸ ਨਾ। ਬਾਅਦ ਚ ਉਹ ਵੀ ਮੁੱਕਰ ਜਾਂਦੇ ਆ, ਪੈਸੇ ਵੀ ਨਹੀਂ ਦਿੰਦੇ ਉਹਨਾਂ ਦੇ ਵਿਚਾਰਿਆਂ ਦੇ, ਗਰੀਬਾਂ ਦੇ ਨਹੀਂ ਦਿੰਦੇ ਨਹੀਂ ਉਹਨਾਂ ਦੇ। ਤੇ ਨਾ ਮੈਂ ਜਦੋਂ ਦੇਖੇ ਨਾਰੇ ਲੱਗਦੇ ਸਟੇਜ ਤੋਂ, ਮੈਂ ਕਿਹਾ ਜੀ ਕੇਜਰੀਵਾਲ ਸਾਹਿਬ शपथ लेने की तैयारी कीजिए, मुख्यमंत्री बनेंगे आप। मैंने कहा आपको कैसे पता चल गया? मैं कहा नारे लग नारे देख के पता चल गया। कहते नारे तो अच्छे लग रहे हैं। मैंने कहा सर नारे अच्छे लग रहे हैं, लेकिन नारे लगाने वालों का मूड देखो आप। कहते कैसे? ਹੁਣ ਨਾਰਾ ਲੱਗ ਰਿਹਾ ਸੀਗਾ ਸਟੇਜ ਤੋਂ ਹਰ ਹਰ ਮੋਦੀ, ਤੇ ਜਿਹੜੇ ਅੱਗੇ ਬੈਠੇ ਸੀ ਲੋਕ ਉਹ ਕਹਿੰਦੇ ਸੀ ਹਰ ਹਰ ਮੋਦੀ। ਮੈਂ ਕਿਹਾ ਜੀ ਹੱਥ ਤਾਂ ਜਾਂਦਾ ਹੈ, ਗਰਦਨ ਥੱਲੇ ਜਾਂਦੀ ਹੈ। ਇਹ ਦਿਹਾੜੀ ਤੇ ਆਏ ਹੋਏ ਨੇ, ਇਹ ਵੋਟਾਂ ਨਹੀਂ ਪਾਉਂਦੇ। ਸੋ ਜਦੋਂ ਨਾਰਾ ਲੱਗਦਾ ਤਾਂ ਐ ਜਾਂਦਾ ਅਸਲੀ ਨਾਰਾ, ਇਨਕਲਾਬ, ਭਾਰਤ ਮਾਤਾ ਕੀ, ਜੋ ਬੋਲੇ ਸੋ ਨਿਹਾਲ। ਜਿਉਂਦੇ ਜਿਉਂਦੇ ਵਸਦੇ ਰਹੋ। ਬੋਲੇ ਸੋ ਨਿਹਾਲ। Peera Garhi camp के सभी बहन भाई, मेरे छोटे बड़े भाई, मेरी माएं, मेरी बहनें, ਪੰਜਾਬੀ ਚ ਵੀ ਬੋਲੂੰਗਾ ਮੈਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਤਾਂ ਮੈंने ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਪ੍ਰੋਗਰਾਮ ਅੱਜ ਨਹੀਂ ਸੀ ਜਿਹੜਾ ਲਿਖਤੀ ਰੂਪ ਦੇ ਵਿੱਚ ਆਇਆ ਸੀ, ਉਹਦੇ ਵਿੱਚ ਮੈਂ ਅੱਜ ਸਿਰਫ shakur Basti, ਉਹ ਵੀ ਇਹਨਾਂ ਦਾ ਇਲਾਕਾ ਹੈ, ਉਸ ਤੋਂ ਬਾਅਦ ਤ੍ਰੀਨਗਰ, ਉਸ ਤੋਂ ਬਾਅਦ ਮੰਗੋਲਪੁਰੀ, ਤਿੰਨ ਪ੍ਰੋਗਰਾਮ ਸੀ। ਤਾਂ ਇਹ ਕਹਿੰਦੇ ਵੀ ਤੁਸੀਂ ਮੰਗੋਲਪੁਰੀ ਤੋਂ ਵਾਪਸ ਜਾਣਾ ਤੇ Peera Garhi ਉੱਥੇ ਆ ਜਾਓ ਪਲੀਜ਼, ਚਾਹੇ ਸੱਤ ਵਜੇ ਆ ਜਾਓ, ਸਾਢੇ ਛੇ ਆ ਜਾਓ, ਸਾਨੂੰ ਕੋਈ। ਮੈਂ ਕਿਹਾ ਵੀ ਜੇ ਕਹਿੰਦੇ ਤੁਸੀਂ ਜਮੇ ਉੱਥੋਂ ਦੀ ਹੀ ਲੰਘਣਾ, ਮਤਲਬ ਵੀ ਮੰਗੋਲਪੁਰੀ ਤੋਂ ਖਤਮ ਕਰਕੇ ਆਏ ਹਾਂ। ਤੇ ਮੈਂ ਕਿਹਾ ਜੀ ਜਿੱਥੇ ਤੁਸੀਂ ਕਹੋਗੇ ਅਸੀਂ ਤਾਂ ਹਾਜ਼ਰ ਹਾਂ, ਕੇਜਰੀਵਾਲ ਦੇ ਸਿਪਾਹੀ ਹਾਂ, ਜਿਹੜੇ ਮਰਜ਼ੀ ਮੋਰਚੇ ਤੇ ਡਿਊਟੀ ਲਾ ਦਿਓ ਸਾਨੂੰ, ਅਸੀਂ ਤਾਂ ਖੜੇ ਹਾਂ। ਤੇ Peera Garhi ਨਾਲ ਵੈਸੇ ਵੀ ਮੇਰਾ ਬੜਾ ਇਮੋਸ਼ਨਲ ਰਿਸ਼ਤਾ। ਮੈਂ ਬਹੁਤ ਜਦੋਂ ਮੈਂ ਕਲਾਕਾਰ ਵੀ ਹੁੰਦਾ ਸੀ ਨਾ, ਉਦੋਂ ਮੈਂ ਪਤਾ ਕਰਦਾ ਸੀ Peera Garhi ਦੇ ਵਿੱਚ ਕੌਣ ਕੌਣ ਰਹਿੰਦਾ ਹੈ, ਕੌਣ। ਬੜੀਆਂ ਤੁਸੀਂ ਦੁੱਖ ਕਸ਼ਟ ਝੱਲੇ ਹੋਏ ਨੇ, ਬੜੇ ਦੁੱਖ ਕਸ਼ਟ ਝੱਲ ਕੇ ਤੁਸੀਂ ਇੱਥੇ ਬੈਠੇ ਹੋ। ਤੇ ਕੈਂਪ ਕਹਿੰਦੇ ਆ ਇਹਨੂੰ, ਕੈਂਪ ਮਤਲਬ ਕੀ ਕਰੀਏ, ਕੋਈ ਗੱਲ ਕੁਦਰਤ ਹੈ, ਪਰਮਾਤਮਾ ਹੈ, ਕਦੇ ਮੌਕਾ ਦੇਊਗਾ ਤਾਂ ਇਹ Peera Garhi ਦੇ ਲੋਕ ਇੱਥੋਂ ਡੀਸੀ ਬਣ ਕੇ ਸਾਡੇ ਬੱਚੇ ਨਿਕਲਣਗੇ, ਇੱਥੋਂ ਐਸਐਸਪੀ ਬਣ ਕੇ ਨਿਕਲਣਗੇ। ਸੋ ਜਿੰਨਾ ਇਕੱਠ ਤੁਸੀਂ ਕਰੀ ਬੈਠੇ ਹੋ, ਮੈਨੂੰ ਤਾਂ ਲੱਗਦਾ ਹੁਣ ਮੈਨੂੰ ਬੋਲਣ ਦੀ ਲੋੜ ਪੈ ਰਹੀ। ਜੇ ਪੰਜ ਤਰੀਕ ਨੂੰ ਸਮਝ ਲਓ ਜਿੰਨੇ ਤੁਸੀਂ ਆਏ ਹੋ, ਜੇ ਦੋ ਦੋ ਤੁਹਾਡੇ ਘਰੇ ਵੀ ਰਹਿ ਗਏ ਹੋਣੇ, ਤਿੰਨ ਤਿੰਨ ਘਰੇ ਰਹਿ ਗਏ, ਜੇ ਇੰਨੀਆਂ ਹੀ ਪੈ ਜਾਣ ਲੈ ਜੇ ਆਹ ਬੰਦਾ ਜਿੱਤ ਗਿਆ ਬਸ। ਜੇ ਸਾਰੀਆਂ ਵੋਟਾਂ ਤਾਂ ਗਲੀਆਂ 'ਚ ਫਿਰਦੀਆਂ ਨੇ, ਇਹ ਕਾਂਗਰਸ ਵਾਲੇ ਤੇ ਬੀਜੇਪੀ ਵਾਲੇ ਕਿੱਥੇ ਫਿਰਦੇ ਨੇ? ਉਹ ਉਹੀ ਫਿਰਦੇ ਤੁਰੇ ਫਿਰਦੇ ਸੜਕਾਂ ਤੇ ਤੁਰੇ ਫਿਰਦੇ ਆਏ ਆਏ ਕਰਦੇ। ਕੀ ਕਰੀਏ ਜੀ, ਕੀ ਕਰੀਏ? ਮੈਂ ਤਾਂ ਪਾਰਲੀਮੈਂਟ 'ਚ ਵੀ ਕਹਿਤਾ ਸੀ, ਮੈਂ ਕਿਹਾ ਜੀ पंद्रह लाख की रकम लिखता हूं तो कलम रुक जाती है, काले धन के बारे में सोचता हूं तो स्याही सूख जाती है। मोदी जी हर बात ही जुमला निकली, अब तो ये भी शक है कि चाय बनानी आती है, चाय भी नहीं बनानी आती होगी, पक्का ये भी झूठ होगा यार। बोल दो कुछ भी बोल दो, बस बोल लिए जाओ, बोलते रहे। पंद्रह लाख दे देंगे, काला धन ले आएंगे, इक्कीस सौ पच्चीस सौ, पता नहीं क्या कर रहे हैं यार। सो इसलिए हम आपके पास आए हैं। सतेंद्र भाई अपना जो ईवीएम में कितने नंबर?